ਇਹਨਾਂ ਨੇ ਮੈਂਬਰ ਪਾਰਲੀਮੈਂਟ ਦਾ ਅਕਸਰ ਲੜਿਆ ਸੀ ਜਮਨੀ ਜੀ ਸਾਡੇ ਕਾਂਗਰਸ ਦੀ ਸ਼ਾਨ ਜਿਨ੍ਹਾਂ ਨੇ ਥੋੜਾ ਸਮਾਂ ਸਾਡੇ ਤੋਂ ਮੁੱਖ ਮੋੜ ਲਿਆ ਸੀ ਇਦਾਂ ਲੱਗਦਾ ਸੀ ਜਿਦਾ ਕਾਂਗਰਸ ਹਿਸ਼ਾਰਪੁਰ ਦੇ ਵਿੱਚ ਕੋਈ ਸਿਰ ਤੇ ਸਾਈਂ ਰਿਹਾ ਹੀ ਨਹੀਂ ਥੋੜਾ ਸਮਾਂ ਤੁਸੀਂ ਆ ਗਏ ਹੋ ਇਹਨਾਂ ਚੋਰਾਂ ਨੂੰ ਤਾਂ ਭਜਾ ਲਾਂਗੇ ਤੇ ਸਾਰੇ ਲੀਡਰ ਪੰਜਾਬ ਦੀਆਂ ਗੱਲਾਂ ਕਰਦੇ ਸੀ ਮੈਂ ਪੰਜਾਬ ਦੀਆਂ ਨਹੀਂ ਕਰਦਾ ਮੈਂ ਹਿਸ਼ਾਰਪੁਰ ਦੀ ਗੱਲ ਕਰਦਾ ਕਿ ਹਿਸ਼ਾਰਪੁਰ ਦੇ ਵਿੱਚ ਇੱਕ ਵਾਰ ਚਾਲੀ ਚਾਲੀ 50-50 ਚੋਰੀਆਂ ਹੋਈਆਂ ਜਿਹੜੀਆਂ ਕਿ ਅੱਜ ਤੱਕ ਟ੍ਰੇਸ ਨਹੀਂ ਹੋਈਆਂ ਔਰ ਇਹ ਹਾਲਾਤ ਹੋ ਗਏ ਆ ਕਿ ਜੇ ਕੇ ਦੀ ਚੈਨੀ ਲਿਖਦੀ ਆ ਬਾਲੀ ਲਿਖੀਓ ਥਾਣੇ ਜਾਂਦੇ ਨੇ ਉਹਨਾਂ ਨੂੰ ਪਤਾ ਮੈਨਾਂ ਹੀ ਨਹੀਂ ਕਿਉਂਕਿ ਇਹ ਦੇ ਛੇੜੀਆਂ ਦੇ ਖਿਲਾਫ ਤੇ ਚੋਰਾਂ ਦੇ ਖਿਲਾਫ ਸਰੀਰ ਬੰਦਾ ਗਵਾਹੀ ਨਹੀਂ ਦੇ ਸਕਦਾ ਕਰਪਸ਼ਨ ਮੰਤਰੀ ਦਾ ਸਾਰਾ ਟੱਬਰ ਲੈ ਰਿਆ ਟਰੋੜਾ ਸਾਹਿਬ ਜਦੋਂ ਸਰਕਾਰ ਆ ਗਈ ਹੁਣ ਤਾਂ ਤੁਸੀਂ ਵੀ ਜੇਲ੍ਹ ਯਾਤਰਾ ਕਰਿਆ ਆਏ ਆ ਜੇਲ੍ਹ ਦਾ ਡਰ ਹੁੰਦਾ ਉਹ ਵੀ ਆਪਾਂ ਵੀ ਕਰਿਆ ਆਏ ਆ ਕੋਈ ਗੱਲ ਨਹੀਂ ਤਕੜੇ ਹੋਵਣਾਂ ਨੂੰ ਧੋਣੋ ਫੜ ਫੜ ਕੇ ਅੰਦਰ ਦੇਣਾ ਜਾਣਗੇ ਨਹੀਂ ਕਿ ਦੇ ਚਿੰਤਾ ਕਰੋ ਇਹ ਕੰਮ ਕੀ ਕਰਦੇ ਆ ਕਿ ਜਿਹਦੇ ਨਾਲ ਮੜਾਜਾ ਦੀ ਕਾਂਗਰਸੀ ਕੋ ਟੈਜ ਹੁੰਦਾ ਐਸਐਸਪੀ ਨੂੰ ਫੋਨ ਕਰਦੇ ਆ ਕਿ ਸੀਐਸਟਾ ਫੜ ਕੇ ਲਿਆਵੇ ਐਸਐਸਪੀ ਸਾਹਿਬ ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹਨਾ ਸੀਐਸਟਾ ਦੇ ਚੰਗੇ ਕੰਮਾਂ ਨੂੰ ਲਾਓ ਆ ਲੁੱਟਾ ਖੋਹਾਂ ਦੇ ਕੰਮਾਂ ਨੂੰ ਲਾਓ ਚੋਰਾਂ ਨੂੰ ਫੜਨ ਨੂੰ ਲਾਓ ਕਾਂਗਰਸੀਆਂ ਨੂੰ ਫੜਨ ਨੂੰ ਨਾ ਲਾਓ ਤੁਸੀਂ ਇਹ ਪੋਪਰ ਦਾ ਬੁੱਟਾ ਆ 5 ਸਾਲ ਚ ਪੈਦਾ ਹੋਇਆ ਵੱਢ ਕੇ ਇਹਨੂੰ ਲਾਂਬੇ ਮਾਰਨਾ ਹੀ ਰਹਿ ਗਿਆ 22 ਸਾਲ ਇਹਦਾ ਉਹ ਹਾਲ ਕਰਾਂਗੇ ਧੋੜੋ ਫੜ ਫੜ ਕੇ 2-3 ਮਹੀਨੇ ਛੁੱਟੀ ਲਾਵਾਂਗੇ ਰੋੜਾ ਸਾਹਿਬ ਕਿ ਰੋੜਾ ਸਾਹਿਬ ਨੇ ਮੰਤਰੀ ਵੀ ਬਣ ਜਾਣਾ ਸਰਕਾਰ ਦੀ ਕਾਂਗਰਸੀ ਬਣ ਇਹਨੂੰ ਸਾਰੇ ਕਬਰ ਨੂੰ ਤੋੜਨਾ ਫੜ ਫੜ ਕੇ ਕੋ ਬਦਲੇ ਲਾਵਾਂਗੇ ਜਿੰਨ ਤਰ੍ਹਾਂ ਕਰੋ ਕਦੀ ਕਿਹਦਾ ਘਟ ਬਣ ਜਾਂਦਾ ਕਿੱਡੇ ਹਾਲਾਤ ਮਾਰੇ ਆ ਪਿਛਲੀ ਵਾਰੀ ਮੈਂ ਬਹੁਸਾਲਾ ਦਾ ਸ਼ਰਮ ਸੰਤੀ ਦਾ ਮੈਂਬਰ ਬਣਿਆ ਪ੍ਰਧਾਨ ਬਣਿਆ ਉੱਥੇ ਪੁਲਿਸ ਦੇ 20 ਬੰਦੇ ਭੇਜੇ ਗਏ ਗੀ ਬੰਟੀ ਨੇ ਪ੍ਰਧਾਨਾ ਨੂੰ ਅੰਦਰ ਬਾੜ ਕੇ ਕੁੱਟ ਕੇ ਪ੍ਰਧਾਨ ਬਣ ਗਿਆ ਇੰਨੀ ਇਹਨਾਂ ਦੀ ਮਾੜੀ ਹਾਲਾਤ ਆ ਨਵੇਂ ਮੰਤਰੀ ਜੀ ਦਾ ਨਾਂ ਲੈ ਕੇ ਕਹਿੰਦਾ ਜਿੰਪਾ ਜੀ ਤਕੜੇ ਹੋ ਜਾਓ 19 ਕ ਦੁਸ਼ਮਣ ਰੱਖੇ ਜਿੰਨੇ ਕ ਤੁਹਾਡੀਆਂ ਲੱਤਾਂ ਚੱਲ ਲੈਣ ਸਾਡੇ ਨੂੰ ਕੋਈ ਨਹੀਂ ਦਿੱਦਦੇ ਜੰਮੇ ਪਰਚੇ ਚੱਲਦੀ ਆ 2 ਹੋਰ ਕਰਾ ਦੂੰਗੇ ਕੋਈ ਫੋਲੋ ਨਹੀਂ ਕਿਸ ਨੇ 26 ਚ ਰਿਟਾਇਰ ਹੋਣਾ ਕਿ ਇਹਨੇ 27 ਹੋਜਣਾ ਜਾਨ ਨਹੀਂ ਦੇਣਾ ਮੈਂ ਕਹਿੰਦੇ ਤੁਸੀਂ ਚਿੰਤਾ ਨਾ ਕਰੋ ਮੈਰੇ ਨਾਲ ਵੀ ਕਾਂਗਰਸੀਆਂ ਨੂੰ ਤਾਂ ਮੋੜ ਛੱਡਣਾ ਨਹੀਂ ਤੁਸੀਂ ਜਾਨ ਨਹੀਂ ਦੇਣਾ ਕਿਤੇ ਮੈਂ ਤੁਸੀਂ ਤਾਂ ਟੱਪ ਟੱਪ ਕੇ ਇੱਧਰ ਚੱਲ ਗਏ ਮੰਤਰੀ ਬਣ ਗਏ ਚਿੰਤਾ ਨਾ ਕਰੋ ਨਾਂ ਵੀ ਕੋਈ ਬਣਾਗੇ ਲੇਕਿਨ ਕਾਂਗਰਸ ਨੂੰ ਖੜੇ ਕਰਨ ਲਈ ਜਿਹੜੇ ਮੈਂ ਮੇ ਰੋੜਾ ਜੀ ਨੂੰ ਬੇਨਤੀ ਕਰਦਾ ਕਿ ਪਾਲਿਸੀ ਬਣਾਇਓ ਸਰਕਾਰਾਂ ਫੜਦੀਆਂ ਪੈਸੇ ਲੈਣ ਵਾਲੇ ਮੈਂ ਬੇਨਤੀ ਕਰੂਗਾ ਤੁਸੀਂ ਟ੍ਰਾਂਸਫਰ ਜੀ ਪਾਸ ਕਰੋ ਪੈਸੇ ਦੇਣ ਵਾਲੇ ਨੂੰ ਫੜਿਓ ਦੋਵੇਂ ਥੱਪੜੇ ਪੈਣੇ ਸਾਹਮਣੇ ਦਾ ਦੇਣਾ ਸੀ ਇੰਨੇ ਨੇ ਪੈਸੇ ਦੇ ਭਾਰ ਨੂੰ ਦਿੱਤੇ ਇੰਨੇ ਦੀ ਬੋਟੀ ਨੂੰ ਦਿੱਤੇ ਇੰਨੇ ਉਹ ਵੀ ਬੰਦਿਆਂ ਦੇ ਪਰਚੇ ਦਰਜ ਕਰਾ ਕੇ ਇਹਨਾਂ ਨੂੰ ਧੱਕੇ ਦੇਣਾ ਬੰਦਲ ਦੀ ਚਿੰਤਾ ਨਾ ਕਰੋ ਇਹਨੂੰ ਕਹੋ ਤੱਕਾ ਕਰ ਲੋ ਜਿੰਨਾ ਕਰਦੇ ਤਾਂ ਕਾਂਗਰਸੀਓ ਤਕੜੇ ਹੋ ਜਾਓ ਹੁਣ ਤਾਂ ਰੋੜਾ ਸਾਹਿਬ ਆਕੇ ਪਹਿਲਾਂ ਤਾਂ ਚਲੋ ਕਾਂਗਰਸੀ ਵੀ ਕਹੀ ਸੀ ਜਿਹੜੇ ਕਾਂਗਰਸੀ ਨੂੰ ਮਾਰਦੇ ਸੀਗੇ ਹੁਣ ਤਾਂ ਰੋੜਾ ਸਾਹਿਬ ਆਕੇ ਚੱਕਦਾ ਕਿ ਫਟੇੜਾਂ ਦੀ ਚਿੰਤਾ ਨਾ ਕਰੋ ਧਰਨਾ ਤੁਸੀਂ 2000 ਬੰਦਾ ਕਿਨੇ 10000 ਇਕੱਠਾ ਕਰ ਦਾਂਗੇ ਮੈਂ ਕਾਂਗਰਸ ਦੇ ਵਿਰੋਧ ਦੇ ਬਾਵਜੂਦ ਵੀ 20000 ਬੰਦੇ ਦਾ ਧਰਨਾ ਲਾ ਕੇ ਕੋਈ ਧਰਨਾ ਲਾਤੀ ਸਾਰਿਆਂ ਦੀ ਜਦੋਂ ਤੁਸੀਂ ਸਾਡੇ ਨਾਲ ਹੋਗੇ ਮੈਂ ਪੰਜਾਬ ਤੋਂ ਲੱਗ ਰਿਹਾ ਹਾਂ ਉਹਦੀ ਚਿੰਤਾ ਨਾ ਕਰੋ